ਇਹ ਜਿਸ ਤਰ੍ਹਾਂ ਜੋ ਹਾਲਾਤ ਸੀਗੇ ਜੀ ਪੰਜਾਬ ਦੇ ਵਿੱਚ ਜਿੱਚੇ ਤੌਰ ਤੇ ਔਰ ਦੇਸ਼ ਦੇ ਵਿੱਚ ਵੀ ਅਲੇ ਸੀ ਜਿਸ ਤਰ੍ਹਾਂ ਕੋਈ ਆਪਣਾ ਇੱਕ ਯੁੱਧ ਚੱਲ ਰਿਹਾ ਸੀਗਾ ਹੁਣ ਸੀਜ਼ਫਾਇਰ ਜਾਨੀ ਯੁੱਧ ਬ੍ਰਾਮ ਹੋ ਗਿਆ ਹੋਇਆ ਤੇ ਮੈਨੂੰ ਲੱਗਿਆ ਵੀ ਇਹ ਜਿਹੜੀ ਲੋੜ ਆ ਆਪਾਂ ਨੂੰ ਜਦੋਂ ਐਕਚੁਅਲ ਲੜਾਈ ਹੋਈ ਤਾਂ ਸਾਨੂੰ ਲੋੜ ਪਈ ਤੇ ਆਪਾਂ ਉਸੋ ਲਈ ਤਿਆਰੀ ਕਰਦੇ ਸੀ ਇਹ ਪਹਿਲਾਂ ਹੋਣੀ ਚਾਹੀਦੀ ਆ ਸੋ ਮੈਂ ਇਸ ਪ੍ਰੋਗਰਾਮ ਨੂੰ ਔਨ ਰੱਖਿਆ ਇਹ ਸ਼ੁਰੂਆਤ ਹੈ ਇੱਕ ਅਸੀਂ ਜਿਹੜਾ ਹੈਗਾ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਗੱਲ ਕਰਨ ਤੋਂ ਪਹਿਲਾਂ ਦਾ ਜਿਹੜੇ ਬੰਦਿਆਂ ਨੇ ਇਸ ਯੁੱਧ ਦੇ ਵਿੱਚ ਆਪਣੇ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਜਿਨ੍ਹਾਂ ਨੇ ਜਿਨ੍ਹਾਂ ਦੇ ਬਲਦ ਸ਼ਹੀਦ ਹੋਏ ਆ ਔਰ ਜਿਹੜੇ ਸਾਡੇ ਸਕਿਉਰਿਟੀ ਫੋਰਸਸ ਨੇ ਜਿਹੜੇ ਮਤਲਬ ਆਪਣੇ ਇੰਜਰ ਹੋਏ ਆ ਜਾਂ ਜਿਹੜੇ ਸ਼ਹੀਦ ਹੋਏ ਆ ਉਹਨਾਂ ਨੂੰ ਮੈਂ ਸ਼ਰਧਾਂਜਲੀ ਦਿੰਦਾ ਜੀ ਉਹਨਾਂ ਦੇ ਪਰਿਵਾਰਾਂ ਦੇ ਪ੍ਰਤੀ ਸਾਡੀ ਜਿਹੜੀ ਹੈਗੀ ਆ ਦਿਲ ਦੀ ਹੰਦਰਦੀ ਆ ਔਰ ਜਿਹੜੇ ਇੰਜਰਡ ਹੈਗੇ ਉਹਨਾਂ ਵਾਸਤੇ ਸਾਡੀ ਅਸੀਂ ਕੋਸ਼ਿਸ਼ ਵੀ ਕਰ ਰਹੇ ਹਾਂ ਔਰ ਸਾਡੀ ਅਸੀਂ ਉਹਨਾਂ ਵਾਸਤੇ ਪ੍ਰੇਅਰਸ ਵੀ ਕਰਦੇ ਆ ਤਾਂ ਸਿਹਤਯਾਰਤਾ ਹੋ ਕੇ ਆਪਣੇ ਆਪਣੇ ਪਰਿਵਾਰਾਂ ਦੇ ਵਿੱਚ ਜਾਣ ਜਿਵੇਂ ਤੁਸੀਂ ਜਾਣਦੇ ਹੋ ਕਿ ਕੁਝ ਪਹੁੰਚ ਤੋ ਔਰ ਕੁਝੜੇ ਆ ਗਿਆ ਫਰੋਸ਼ ਪਰ ਤੋ ਜੜੇ ਹੈ ਗਿਆ ਉਹ ਹਸਪਤਾਲ ਦੇ ਵਿੱਚ ਦੇ ਹੈ ਗਿਆ ਉਹ ਸੀ ক্রিਟੀਕਲੀ ਇੰਜਰਡ ਹੈ ਸਾਡੇ ਮਨਿਸਟਰਜ਼ ਆਜ ਮੁੱਖ ਮੰਤਰੀ ਸਾਹਿਬ ਵੀ ਜਾ ਰਹੇ ਹੋਣ ਦੀ ਖਬਰ ਲੜਨ ਔਰ ਪੰਜਾਬ ਇਹ ਪਹਿਲਾ ਸੂਬਾ ਹੈ ਜਿਨ੍ਹਾਂ ਨੇ ਕਿਹਾ ਵੀ ਜਿਹੜੇ ਵਿਕਟਿਮਸ ਆਫ ਵਾਰ ਤੇ ਵਿਕਟਿਮਸ ਆਫ ਟਰੋਰਿਜ਼ਮ ਜਿਹੜੇ ਅਤਵਾਦ ਜਾਂ ਲੜਾਈ ਦੇ ਵਿੱਚ ਜਿਹੜੇ ਬੰਦੇ ਜ਼ਖਮੀ ਹੋਣਗੇ ਉਹਨਾਂ ਦਾ ਸਾਰਾ ਇਲਾਜ ਪੰਜਾਬ ਸਰਕਾਰ ਕਰਾਏਗੀ ਬੰਦਾ ਚਾਹੀਏ ਉਹ ਪੰਜਾਬ ਦਾ ਹੋਵੇ ਜਾਂ ਕਿਸੇ ਹੋਰ ਸੂਬੇ ਦਾ ਵੀ ਹੋਵੇ ਜੇ ਜੇ ਉਹ ਵਾਰ ਵਿਕਟਿਮ ਹੈ ਟਰੋਰਿਜ਼ਮ ਵਿਕਟਿਮ ਉਹਨਾਂ ਦਾ ਇਲਾਜ ਫਰੀ ਹੋਏਗਾ ਹਸਪਤਾਲ ਸਰਕਾਰੀ ਹੋਵੇ ਪ੍ਰਾਈਵੇਟ ਹੋਵੇ ਔਰ ਸਾਰੇ ਪ੍ਰਾਈਵੇਟ ਹਸਪਤਾਲ ਆਈਐਮਏ ਜਿੰਨੇ ਕਾਰਪੋਰੇਟ ਹਸਪਤਲ ਆ ਸਾਡੇ ਗਵਰਨਮੈਂਟ ਦੇ ਹਸਪਤਲ ਆ ਔਰ ਪ੍ਰਾਈਵੇਟ ਬੜਾ ਨਹੀਂ ਸਾਡਾ ਕਾਰਪੋਰੇਟ ਕੀਤਾ ਜੀ ਕੋਈ ਗੱਲ ਨਹੀਂ ਅਸੀਂ ਕਰਾਂਗੇ ਬਟ ਅਸੀਂ ਉਹਨਾਂ ਨੂੰ ਰੀਇਮਬਰਸ ਜਿਹੜੇ ਤੁਹਾਡੇ ਮੈਂ ਉਹਨੂੰ ਫੋਲੋ ਕਰਦਾ ਜਿਹੜੇ ਤੁਹਾਡੇ ਡਿਫੈਂਸ ਵਾਲੇ ਪ੍ਰੈਸ ਕਾਨਫਰੰਸ ਕਰਦੇ ਆ ਉਹ ਆਪਣੇ ਜਿਹੜੇ ਇੰਜਰਡ ਹੋਇਆ ਜਿਹੜੇ ਫੋਰਸਪੋਰਟ ਤੋਂ ਤਿੰਨ ਆ ਗਏ ਫੌਜੀਆਂ ਦਾ ਇੱਕ ਤਾਂ ਆਪਣੇ ਹਰਿਆਣੇ ਤੋਂ ਸੀਗਾ ਜੀ ਇੱਕ ਮੈਂ ਦੋ ਤਿੰਨ ਤਾਂ ਪੜਿਆ ਨਾ ਹੋਰ ਮੈਨੂੰ ਐਗਜ਼ੈਕਟ ਨੰਬਰ ਜਿਹੜਾ ਹੈਗਾ ਜੋ ਫੌਜ ਵਾਲੇ ਉਹਨਾਂ ਦੀ ਪ੍ਰੈਸ ਬੀਟਿੰਗ ਹੁੰਦੀ ਆ ਸੋ ਤੁਸੀਂ ਆਪਾਂ ਉਸ ਨੂੰ ਫੋਲੋ ਕਰੀਏ ਆਪਣੇ ਕੋਲੇ ਹੋਰ ਕੋਈ অথੈਨਟਿਕ ਸੋਰਸ ਨਹੀਂ ਆ ਮੈਂ ਅੱਜ ਦੀ ਜਿਹੜੀ ਗੱਲ ਹੈ ਇਹ ਜਿਆਦਾ ਇੰਪੋਰਟੈਂਟ ਆ ਇਹਨੂੰ ਸਿਵਲ ਡਿਫੈਂਸ volunteers ਕਹਿੰਦੇ ਆ ਇਹਨਾਂ ਦਾ ਬੜਾ ਇੰਪੋਰਟੈਂਟ ਰੋਲ ਆ ਕਿ ਜਦੋਂ ਕਿਤੇ ਕੋਈ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਪਿੰਡਾਂ ਦੇ ਵਿੱਚ ਮਹੱਲਿਆਂ ਦੇ ਵਿੱਚ ਜੜੀਆਂ ਹੈਗੀਆਂ ਕਿਤੇ ਡਰੋਨਸ ਦੇ ਵਰ ਸ਼ਾਟਡਾਊਨ ਤੇ ਕਈ ਜਗ੍ਹਾ ਤੇ ਮਜ਼ਾਇਲ ਵੀ ਕਰੀਆਂ ਤੇ ਲੋਕ ਜ਼ਖਮੀ ਵੀ ਹੋਏ ਆ ਉਹਦੇ ਵਿੱਚ ਸਿਵਲ ਡਿਫੈਂਸ ਵਲੰਟੀਅਰਸ ਦਾ ਜਿਹੜਾ ਕੰਮ ਹੁੰਦਾ ਇਹ ਉਹਦੇ ਚ ਹੁੰਦਾ ਕਿ ਪਹਿਲੀ ਗੱਲ ਤੇ ਆਪ ਵੀ ਉਹਨਾਂ ਨੇ ਫਸਟ ਏਡ ਦੇਣੀਆਂ ਬੰਦੇ ਨੂੰ ਜੇ ਬਲੀਡਿੰਗ ਹੋ ਰਹੀ ਹੈ ਆ ਬਲੀਡਿੰਗ ਸਟਾਪ ਕਰ ਸਕਦੇ ਆ ਜੇ ਕਿਸ ਨੂੰ ਸਾਹ ਨਹੀਂ ਆ ਰਿਹਾ ਤਾਂ ਉਹਦਾ 에ਅ ਪਾਸੇਜ ਕਲੀਅਰ ਕਰਨਾ ਔਰ ਉਹਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕਰਨਾ ਔਰ ਦੂਜੀ ਗੱਲ ਇਹ ਹੈ ਕਿ ਕਿਤੇ ਕੋਈ ਮਜ਼ਾਇਦ ਗਿਰਗੀ ਹੋਈ ਹੈ ਜੇ ਐਕਸਪਲੋਰ ਨਹੀਂ ਹੋਈ ਉਹ ਪਤਾ ਨਹੀਂ ਕਿ ਐਕਸਪਲੋਰ ਹੋਈ ਹੈ ਕਿ ਨਹੀਂ ਹੋਈ ਜਾਂ ਉਹਦੇ ਵਿੱਚ ਕੋਈ ਸੈਕੰਡ ਬੰਬ ਤਾਂ ਨਹੀਂ ਹੈ ਜਾਂ ਕੋਰਟ ਤਾਂ ਨਹੀਂ ਹੈ ਉਹਨੂੰ ਕਾਰਡਨ ਕਹਿੰਦੇ ਆ ਜੀ ਜਿਹੜੇ ਸੈਵਰਟ ਫਾਸ ਵਾਰੀਟੀਰ ਜਾ ਉਹ ਪਹਿਲੀ ਕਾਰਡਨ ਕਰਾਂਗੇ ਜਿਹੜੀ ਕਿ 1.5 ਕਿਲੋਮੀਟਰ ਤੇ ਹੋਏਗੀ ਫਿਰ ਉਸ ਤੋਂ ਬਾਅਦ ਪੂਲ ਸਟੇਟ ਪੁਲਿਸ ਆਏਗੀ ਜਿਹੜੀ 500 ਮੀਟਰ ਤੇ ਕਰੇਗੀ ਔਰ ਉਸ ਤੋਂ ਬਾਅਦ ਜਿਹੜੀ ਮਿਲਟਰੀ ਆਏਗੀ ਉਹ ਬੌਮ ਸਕੁਆਰ ਜਿਹੜਾ ਡਿਸਪੋਜ਼ਲ ਸਕੁਆਰਸ ਹੁੰਦੇ ਆ ਉਹਨਾਂ ਕੋਲੇ ਉਹਨਾਂ ਕੋਲ ਸਾਰੀ ਮਸ਼ੀਨਰੀ ਹੁੰਦੀ ਆ ਉਹ ਫਿਰ ਜਾ ਕੇ ਉਹਨੂੰ ਡਿਫਿਊਜ਼ ਕਰਦੇ ਆ ਸੋ ਉਹਦੇ ਨਾਲ ਕੀ ਹੁੰਦਾ ਹੈ ਕਿ ਕਈ ਵਾਰੀ ਬੰਦੇ ਜਿਹੜੇ ਤਮਾਸ਼ਾ ਦੇਖਦੇ-ਦੇਖਦੇ ਬਾਲਾ ਉਹਦੇ ਉਹਦੀ ਲਪੇਟ ਚ ਆ ਜਾਂਦੇ ਆ ਸੋ ਇਸੇ ਤਰ੍ਹਾਂ ਜੇ ਕੋਈ ਫਾਇਰ ਦੇ ਵਿੱਚ ਬੰਦੇ ਫਸੇ ਹੋਏ ਆ ਉਹਨਾਂ ਨੂੰ ਕੱਢਣਾ ਖੜਾ ਦੇ ਵਿੱਚ ਫਸੇ ਹੋਏ ਹੈ ਇਹਨਾਂ ਨੇ ਦੂਜੇ ਵੀ ਕਰਨੇ ਹੁੰਦੇ ਆ ਪੀਸ ਟਾਈਮ ਤੇ ਵੀ ਕੋਈ ਫਲੱਡ ਹੋਣ ਅਰਥਕ ਹੋਣ ਕੋਈ ਟੈਰਰਿਸਟ ਵਾਇਲੈਂਸ ਹੋ ਜਾਵੇ ਜਾਂ ਕੋਈ ਵੀ ਮਤਲਬ ਵਾਇਲੈਂਸ ਦੇ ਵਿੱਚ ਵੀ ਤੇ ਪੀਸ ਟਾਈਮ ਦੇ ਉੱਤੇ ਵੀ ਜਿਹੜੀ ਕੋਈ ਜਿਹੜੀ ਕੋਈ ਨੇਚਰਲ ਕੈਲਾਮਿਟੀ ਹੋਵੇ ਉਹਦੇ ਵਿੱਚ ਫਸੇ ਨੇ ਇਹ ਟ੍ਰੇਨਿੰਗ ਬਹੁਤ ਜ਼ਰੂਰੀ ਹੈ ਇਹਨਾਂ ਨੂੰ ਫਸਟ ਏਡ ਦੀ ਟ੍ਰੇਨਿੰਗ ਰੈਸਕਿਊ ਕਿੱਦਾਂ ਕਰਨਾ ਤੇ ਉਹਨਾਂ ਨੂੰ ਜਿਹੜਾ ਜਿਵੇਂ ਹਾਊ ਟੂ ਮੋਬਾਈਲਾਈਜ਼ ਹੈਲਪ ਐਂਬੂਲੈਂਸਸ ਮਗਾਣੀਆਂ ਫਾਇਰ ਬ੍ਰਿਗੇਡ ਮਗਾਣੀਆਂ ਔਰ ਜਿਹੜੇ ਪੇਸ਼ੈਂਟਸ ਇੰਜਰਡ ਹਨ ਉਹ ਹਸਪੀਟਲ ਸ਼ਿਫਟ ਕਰਨਾ ਔਰ ਹਸਪੀ ਫਾਰਮਰਲੇ ਦੇ ਵਿੱਚ ਮੈਂ ਹੁਣ ਇਹ ਜਿਹੜੀ ਪ੍ਰੋਸੈਸ ਐਨੂੰ ਅਸੀਂ ਕੰਟੀਨਿਊ ਕਰਾਂਗੇ ਅਸੀਂ ਚਾਹੇ ਜਿਹੜੀ ਅੱਛੀ ਗੱਲ ਆ ਕਿ ਵਾਰ ਖਤਮ ਹੋ ਗਈ ਆ ਹੁਣ ਪੀਸ ਟਾਈਮ ਤੇ ਸਾਨੂੰ ਸੌਖਾ ਵੀ ਹੋਏਗਾ ਥੋੜਾ ਜਿਹਾ ਪਹਿਲਾਂ ਤਾਂ ਮੈਂ ਡਰਦਾ ਸੀਗਾ ਕਿ ਮੈਂ ਬੱਚੇ ਇਕੱਠੇ ਇਕੱਠੇ ਕੀਤੇ ਹੋਣ 24/7 ਉੱਥੇ ਕੋਈ ਮਿਸ ਅਪ ਹੋ ਜਾਏ ਕੋਈ ਬੰਦਾ ਕੋਈ ਹੋ ਜਾਤਾ ਥੋੜਾ ਜਿਹਾ ਰਿਸਟ੍ਰੈਂਟ ਸੀਗਾ ਮੇਰੇ ਉੱਤੇ ਵੀ ਤੇ ਹੁਣ ਕਿਉਂਕਿ ਪੀਸ ਹੈਜ਼ ਰਿਟਾਰਨਡ ਤੇ ਇੱਕ ਵਾਰੀ ਸੀਜ਼ਪਾਰ ਹੋਈ ਆ ਸੋ ਇਸ ਓਪਰਚੁਨਿਟੀ ਨੂੰ ਯੂਜ਼ ਕਰਕੇ ਅਸੀਂ ਇਹ ਜਿਹੜੀ ਇੱਕ ਡਿਸਿਪਲਨ ਫੋਰਸ ਹੈ ਜਿਹੜੀ ਕਿਸੇ ਵੀ ਕੈਲ ਨੇਚਰਲ ਕੈਲਮਿਟੀ ਜਾਂ ਮੈਨ ਮੇਡ ਕੈਲਮਿਟੀ ਆ ਉਹਦੇ ਵਾਸਤੇ ਅਸੀਂ ਤਿਆਰ ਕਰ ਰਹੇ ਹਾਂ ਇਹ ਸਾਡੇ ਜਿਹੜੇ ਬੱਚੇ ਚਾਹੇ ਇਹ ਇੰਟਰਨਸ ਹੈ ਜਿਹੜੇ ਡਾਕਟਰਸ ਹੈਗੇ ਆ ਜਿਹੜੇ ਇਹਨਾਂ ਨੂੰ ਐਡਵਾਂਸ ਲਾਈਫ ਸਪੋਰਟ ਨਰਸਿੰਗ ਨੂੰ ਐਡਵਾਂਸ ਲਾਈਫ ਸਪੋਰਟ ਪਲੱਸ ਇਹਨਾਂ ਨੂੰ ਬੇਸਿਕ ਲਾਈਫ ਸਪੋਰਟ ਹੈ ਬੇਸਿਕ ਲਾਈਫ ਸਪੋਰਟ ਅਸੀਂ ਹਰ ਕਾਲਜ ਹਰ ਸਕੂਲ ਦਾ ਬੱਚਾ ਜਿਹੜਾ ਪਲੱਸ 2 ਕਰੇਗਾ ਹਰ ਬੱਚਾ ਜਿਹੜਾ ਕੋਈ ਨਾ ਕੋਈ ਡਿਗਰੀ ਕਰੇਗਾ ਚਾਹੇ ਉਹ ਇੰਜੀਨੀਅਰਿੰਗ ਦੀ ਹੋਵੇ ਆਰਟਸ ਦੀ ਹੋਵੇ ਮੈਡੀਕਲ ਦੀ ਹੋਵੇ ਜਾ ਕੋਈ ਹੋਰ ਕਿਸੇ ਵੀ ਇਸ ਟੀਮ ਦੀ ਜਿਹੜੀ ਮਤਲਬ ਕੰਪਿਊਟਰ ਦੀ ਹੋਵੇ ਉਹਨਾਂ ਨੂੰ ਸਾਰਿਆਂ ਨੂੰ ਜਿਹੜੀ ਹੈਗੀ ਆ ਬੇਸਿਕ ਲੈ ਸਪੋਰਟ ਉਹਨਾਂ ਨੂੰ ਤੇ ਜਿਹੜਾ ਫਸਟ ਜਿਹੜਾ ਉਹ ਉਹਨਾਂ ਨੂੰ ਗਿਆਨ ਹੋਣਾ ਚਾਹੀਦਾ ਅ ਸਰ ਚਾਹੀ ਸੀ ਸਟੈਪ ਵੀ ਅਲੋਗਨਲ ਕੋਲ ਫਿਰ ਪਾਕਿਸਤਾਨ ਵੱਲੋਂ ਕੀ 80% ਲਗਿਤ ਇਹ ਕੱਲ ਇਸ਼ੂ ਕਾਫੀ ਹਾਈਲਾਈਟ ਹੋ ਗਿਆ ਸੀਗਾ ਜੀ ਜਿਹੜੇ ਜੰਮੂ ਐਂਡ ਕਸ਼ਮੀਰ ਦੇ ਸੀ ਜਾਂ ਉਹਨਾਂ ਨੇ ਵੀ ਟਵੀਟ ਕੀਤਾ ਸੀ ਔਰ ਸਾਡੇ ਵੀ ਜਿਹੜੀਆਂ ਖਬਰਾਂ ਆ ਰਹੀਆਂ ਸੀਗੀਆਂ ਪਠਾਨਕੋਟ ਤੋਂ ਦੂਜੇ ਤੋਂ ਉਦੇ ਨਾਲ ਇਹ ਸੀਗਾ ਕਿ ਅਸੀਂ ਉਸਨੇ 올 ਪਾਰਟੀ ਮੀਟਿੰਗ ਸੀਗਾ ਜਦੋਂ ਦਨ ਦਿਸ ਨਿਊ ਨਿਊਜ਼ ਵਾਸ ਬ੍ਰੋਕਨ ਟੂ ਅਸ ਗਵਰਨਰ ਸਾਹਿਬ اور ਸੀਐਮ ਸਾਹਿਬ 올 ਪਾਰਟੀ ਮੀਟਿੰਗ ਕਰ ਰਹੇ ਸੀ ਕੱਲ ਮੈਂ ਹਿਟੈਂਡ ਕੀਤੀ ਸੀ ਅਮਨ ਜੀ ਕਿਤੇ ਗਏ ਹੋਏ ਸੀ ਤੇ ਉਹ ਉੱਥੇ ਸਾਨੂੰ ਇਹ ਖਬਰ ਆਈ ਸੀ ਫਿਰ ਉਹ ਕਨਫਰਮ ਕੀਤੀ ਤੇ ਫਿਰ ਕਿਉਂਕਿ ਉਹ ਜਿਹੜਾ ਸੀਗਾ ਪ੍ਰੈਜ਼ੀਡੈਂਟ ਆਫ ਵਰਕਾ ਨੇ ਟਵੀਟ ਕੀਤੀ ਉਸ ਤੋਂ ਬਾਅਦ ਫਿਰ ਪਾਕਿਸਤਾਨ ਦੇ ਡਿਪਟੀ ਪ੍ਰੀਮਿੰਿਸਟਰ ਨੇ ਕੀਤੀ ਫਿਰ ਸਾਡੇ ਵੀ ਦੋ ਕਾਫੀ ਜਿਹੜੇ ਸੀਨੀਅਰ ਅਫੀਸਰ ਸੀ ਜਾਂ ਮਿਨਿਸਟਰੀ ਸੀ ਉਹਨਾਂ ਨੇ ਉਹਨਾਂ ਨੇ ਉਹਨੂੰ ਉਹਨੂੰ ਟਵੀਟ ਕੀਤਾ ਤੇ ਉਹ ਕਈ ਵਾਰੀ ਮਤਲਬ ਆਪਾਂ ਇਹ ਜਿਹੜਾ ਨੀਚੇ ਤੱਕ ਜਿਹੜੀ ਉਹ ਖਬਰ ਨਹੀਂ ਪਹੁੰਚੀ ਸੀ ਕਿਤੇ ਤੇ ਵੈਸੇ ਕਿਉਂਕਿ 5 ਵਜੇ ਤੋਂ ਬਾਅਦ ਬੰਦ ਹੋਣੀ ਸੀ ਇਹ ਪਾਕਿਸਤਾਨ ਤਾਂ ਹਮੇਸ਼ਾ ਹੀ ਤੁਸੀਂ ਦੇਖੋ ਵੀ ਗੜਬੜ ਕਰਦਾ ਆ ਉਹ ਵਿਚਾਰਤ ਕਰਦਾ ਘਟੀਆ ਹਰਕਤ ਸੀ ਉਹਨਾਂ ਦੀ ਬਹੁਤ ਮਾੜੀ ਗੱਲ ਸੀ ਜਦੋਂ ਇੱਕੋ ਜੀ ਸੀਜ਼ਫਾਇਰ ਹੋ ਗਈ ਜਦੋਂ ਅਨਾਉਂਸ ਹੋ ਗਿਆ ਆ ਆਪਾਂ ਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਸੀਗਾ ਸਾਰੇ ਸਾਰੇ ਚੈਨਲਸ ਤੇ ਸਾਡੇ ਵੀ ਚੱਲ ਰਿਆ ਸੀਗਾ ਉੱਤੇ ਵੀ ਚੱਲਦਿਆ ਸੀਗਾ ਉਹ ਮਾੜੀ ਗੱਲ ਸੀ ਜੀ ਪਾਕਿਸਤਾਨ ਨੇ ਵਾ ਲੈਟ ਕੀਤੀ ਸੀਜ਼ਫਾਇਰ ਤੇ ਉਹਨੂੰ ਨਹੀਂ ਕਰਨੀ ਚਾਹੀਦੀ ਔਰ ਬੜੀ ਅਨਫੋਰਚੂਨੇਟ ਗੱਲ ਆ ਤੁਸੀਂ ਕਹਿੰਦੇ ਵੀ ਤੁਸੀਂ ਆਪਣੇ ਦੋਸਤਾਂ ਬਦਲ ਸਕਦੇ ਹੋ ਗਵਾਂਡੀ ਕਿਥੋਂ ਬਦਲੋਗੇ ਨਾ ਜੀ ਸਾਨੂੰ ਇੱਕ ਅਜਿਹੇ ਗਵਾਂਡੀ ਦਾ ਰਹਿਣਾ ਪੈਂਦਾ ਜਿਹੜਾ ਕਿ ਰਿਲਾਈਏਬਲ ਨੇ ਉਹਨਾਂ ਨੇ ਮਾੜੀ ਗੱਲ ਕੀਤੀ ਸਿਰ ਪਾਣੀ ਮਦਦ ਤੇ ਪਾਣੀ ਦੀ ਜਿਹੜਾ ਜਾਂ ਪਾਕਿਸਤਾਨ ਦੇ ਵਿੱਚ ਲੀਕ ਪਾ ਦਿੱਤਾ ਹੈ ਦੇਖੋ ਉਹ ਅਜੇ ਜਿਹੜਾ ਤੁਸੀਂ ਜੇ ਪੜਿਆ ਹੋਵੇਗਾ ਨਾ ਸਾਰਾ ਉਹਦੇ 'ਚ ਹੈਗਾ ਕਿ ਪਾਣੀ ਦਾ ਅਜੇ ਕੁਝ ਨਹੀਂ ਹੋਇਆ ਜੀ ਉਹ ਅਜੇ ਸਾਰਾ ਜਿਹੜਾ ਬਾਅਦ ਦੇ ਵਿੱਚ ਜੋ ਹੋਏਗਾ ਉਹ ਬੈਠ ਕੇ ਸਾਰੀ ਗੱਲਬਾਤ ਹੋਣੀ ਹੈ ਅਜੇ ਅਜੇ ਇਮੀਡੀਏਟਲੀ ਬੋਥ ਪਾਰਟੀਆਂ ਦੇ ਹੈਵ ਐਗਰੀਡ ਫੋਰ ਸੀਜ਼ ਫਰ ਆਈ ਹੋਪ ਆਈ ਹੋਪ ਦੇ ਵਿਲ ਸਟਿਕ ਟੂ ਇਟ ਲੱਗਦਾ ਕਿ ਲੋਕਾਂ ਨੇ ਟਰੋਲ ਨੂੰ ਆਈ ਸੀ ਜੀ ਪਾਕਿਸਤਾਨ ਨੂੰ ਲੋਕ ਤੇ ਹਿੰਦੁਸਤਾਨ ਨੇ ਬੜਾ ਵਧੀਆ ਤਰੀਕੇ ਨਾਲ ਉਹਨੂੰ ਰੋਕਿਆ ਉਸ ਟੈਕਨੋਲੋਜੀ ਨੂੰ ਆਪਾਂ ਪੰਜਾਬ ਨੂੰ ਵੀ ਅਡਾਪਟ ਕੀਤਾ ਜਾ ਸਕਦਾ ਹੈ ਕਿਉਂਕਿ ਜ਼ਿਆਦਾਤਰ ਨਸ਼ਾ ਉੱਧਰ ਵੀ ਸੈੱਟ ਹੋ ਜਾਂਦਾ ਹੈ ਇਸ ਤੋਂ ਟਰੋਲ ਦੇ ਰਹੀ ਹੈ ਦੇਖੋ ਮੈਂ ਬੜੇ ਦੁੱਖ ਨਾਲ ਕਹਿੰਦਾ ਇਹ ਪੀੜਾ ਨਾਲ ਕਹਿੰਦਾ ਜੀ ਕੇਂਦਰ ਸਰਕਾਰ ਨੇ ਡਿਮੋਨਸਟ੍ਰੇਟ ਕਰਤਾ ਵੀ ਜਿਹੜੀਆਂ ਵੈਪਨ ਗ੍ਰੇਡ ਡਰੋਨਸ ਆਈਆਂ ਜਾਂ ਮਜ਼ਾਈਲਸ ਆਈਆਂ ਉਹਨਾਂ ਨੂੰ ਤੁਸੀਂ ਅਗਦੇ ਵਿੱਚ ਆਪਣੀ ਸਰਜ਼ਮੀਨ ਤੇ ਲੈਂਡ ਨਹੀਂ ਕਰਨ ਦੇਵੋਗੇ ਆਈ ਐਮ ਸ਼ੋਰ ਕਿ ਜਿਹੜੀਆਂ ਨਾਰਕੋਟਿਕਸ ਵਾਲੀਆਂ ਨਾਰਕੋ ਟੈਰਰਿਜ਼ਮ ਵਾਲੀਆਂ ਡਰੋਨਸ ਆ ਕੇਂਦਰ ਸਰਕਾਰ ਕੋਲੇ ਟੈਕਨੋਲੋਜੀ ਆ ਉਹਨਾਂ ਕੋਲੇ ਰਿਸੋਰਸਸ ਆ ਇਹ ਸਟੇਟ ਗਵਰਨਮੈਂਟ ਦਾ ਕੰਮ ਨਹੀਂ ਆ ਸਟੇਟ ਗਵਰਨਮੈਂਟ ਕਰ ਰਹੀ ਆ ਸਾਡੀ ਸਰਕਾਰ ਕਰ ਰਹੀ ਆ ਸਰਕਾਰ ਤੁਸੀਂ ਇੱਕ ਸਟੇਟ ਗਵਰਨਮੈਂਟ ਦਾ ਜਿਹੜੇ ਮਤਲਬ ਪੰਜਾਬ ਦਾ ਕੇਂਦਰ ਦੀ ਸਰਕਾਰ ਨਾਲ ਕੋਈ ਮੁਕਾਬਲਾ ਨਹੀਂ ਉਹਨਾਂ ਦੇ ਕੋਲੇ ਸਾਰੇ ਸੈਟੇਲਾਈਟ ਉਹਨਾਂ ਕੋਲੇ ਆ ਜੀ ਸਾਰੀ ਟੈਕਨੋਲੋਜੀ ਉਹਨਾਂ ਦੇ ਕੋਲ ਹੈ ਫੌਜ ਉਹਨਾਂ ਕੋਲੇ ਆ ਬੀਐਸ ਵੀ ਉਹਨਾਂ ਕੋਲੇ ਆ ਮੈਨੂੰ ਲੱਗਦਾ ਉਹਨਾਂ ਨੂੰ ਜਿਹੜਾ ਹੈਗਾ ਇਹ ਕੰਮ ਕਰਨਾ ਚਾਹੀਦਾ ਕਿ ਪਾਕਿਸਤਾਨ ਤੋਂ ਹੁਣ ਇਸ ਤੋਂ ਬਾਅਦ ਕੋਈ ਨਾਰਕੋਟਿਕਸ ਵਾਲੀ ਡਰੋਨ ਵੀ ਲੈ ਆਣੀ ਚਾਹੀਦੀ ਔਰ ਟੈਕਨੋਲੋਜੀ ਲੱਗੀਆਂ ਉਹਨਾਂ ਲੱਗੀਆਂ ਰਹਿਣ ਦਵੇ ਇੱਥੇ ਜੇ ਵੱਡੀਆਂ ਵੱਡੀਆਂ ਡਰੋਨ ਨੂੰ ਰੇਟਰਾਇਜ਼ ਕਰ ਸਕਦੇ ਉਹ ਤਾਂ ਕੁਝ ਵੀ ਨਹੀਂ ਆ ਉਹ ਤਾਂ ਟੌਇਜ਼ ਹੈ ਤੇ ਇਹ ਕਰ ਸਕਦੀ ਹੈ ਕੇਂਦਰ ਸਰਕਾਰ ਉਹਨਾਂ ਨੇ ਪਹਿਲਾਂ ਕਿਉਂ ਨਹੀਂ ਕੀਤੀ ਮੈਨੂੰ ਨਹੀਂ ਪਤਾ ਮੈਂ ਹੁਣ ਉਮੀਦ ਕਰਦਾ ਕਿ ਉਹਨਾਂ ਜ਼ਰੂਰ ਕਰਨਗੇ ਇਸ ਤੋਂ ਸਵਾਇ ਇਸ ਤੋਂ ਸਵਾਇ ਇਸ ਤੋਂ ਸਵਾਇ ਜਿਹੜਾ ਬੁਨਿਆਦੀ ਢਾਂਚਾ ਹੈਗਾ ਸਾਡੇ ਕਿਉਂਕਿ ਜਿਹੜੀ ਲੜਾਈ ਹੁੰਦੀ ਆ ਉਹਦੇ ਵਾਸਤੇ ਪੰਜਾਬ ਦੇ ਜਿਹੜੇ ਬਾਰਡਰ ਛੇ ਸਾਡੇ ਜ਼ਿਲ੍ਹੇ ਹੈਗੇ ਆ ਜੀ ਪਖਾਨਕੋਟ ਗੁਰਦਾਸਪੁਰ ਅੰਮ੍ਰਿਤਸਰ ਤਰਨਤਾਰਨ ਫਿਰੋਜ਼ਪੁਰ ਫਾਜ਼ਿਲਕਾ ਉਹਨਾਂ ਵਾਸਤੇ ਜੁਦ ਦਾ ਮਤਲਬ ਕੋਈ ਹੋਰ ਹੈ ਜੀ ਸਾਰੀ 80% ਜੁਦ ਤਾਂ ਇੱਥੇ ਹੁੰਦਾ ਜੀ ਸਾਰਾ ਜਿਹੜਾ ਮਰਜੀ ਹੋਵੇ ਜਿਹੜਾ ਇੱਥੇ ਹੁੰਦਾ ਉਹ ਉਹਨਾਂ ਵਾਸਤੇ ਜਿਹੜਾ ਬੇਸਿਕ ਇਨਫਰਾਸਟ੍ਰਕਚਰ ਹੈ ਜਿਹੜੇ ਸਾਡੇ ਕੋਲੇ ਬੰਕਰਸ ਹੈ ਫੂਲ ਪ੍ਰੂਫ ਹੋਣਾ ਚਾਹੀਦਾ ਹੈ ਉਹਨਾਂ ਦੇ ਡੰਗਰ ਬੱਚੇ ਦੀ ਵੀ ਪ੍ਰੋਟੈਕਸ਼ਨ ਹੋਣੀ ਚਾਹੀਦੀ ਆ ਉਹਨਾਂ ਵਾਸਤੇ ਜਿਹੜੀ ਉਹਨਾਂ ਦੀ ਜ਼ਮੀਨ ਆ ਜਿਹੜੀ ਕਿ ਕੰਡਿਆਲੀ ਤਾਰ ਤੋਂ ਅੱਗੇ ਆ ਉਹਦੀ ਉਹਨਾਂ ਨੂੰ ਕੰਪਨਸੇਸ਼ਨ ਮਿਲਣੀ ਚਾਹੀਦੀ ਆ ਲੋਕਾਂ ਦੇ ਘਰ ਗਿਰੇ ਆ ਇਹ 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 ਮਤਲਬ ਪੰਜਾਬ ਗਵਰਨਮੈਂਟ ਦੇ ਸਰਸਿਸ ਨਹੀਂ ਆ ਜਿੰਨੇ ਉੱਥੇ ਡਾਕਟਰਸ ਆ ਉਹ ਉੱਥੇ ਡਾਕਟਰਸ ਨਹੀਂ ਜਾਂਦੇ ਆ ਉਹਨਾਂ ਨੂੰ ਪਹਿਲਾਂ ਇੱਕ ਬਾਰਡਰ ਏਰੀਆ ਅਲਾਉਂਸ ਮਿਲਦਾ ਸੀ ਜਿੰਨੇ ਐਮਪਲਾਈਜ਼ ਆ ਉਹਨਾਂ ਨੂੰ ਬਾਰਡਰ ਏਰੀਆ ਅਲਾਉਂਸ ਮਿਲਣਾ ਚਾਹੀਦਾ ਕੇਂਦਰ ਸਰਕਾਰ ਨੂੰ ਮਦਦ ਚਾਹੀਦੀ ਹੈ ਸਟੇਟ ਗਵਰਨਮੈਂਟ ਦੀ ਕਿ ਉਹਨਾਂ ਨੂੰ ਉੱਥੇ ਘਰ ਬਣਾਉਣ ਦੇ ਵਿੱਚ ਮਤ ਠੀਕ ਹੈ ਜੀ ਉਹ ਦੋ ਦੋ ਕੰਮ ਕਰ ਲਏ ਅਸੀਂ ਆਰਮੀ ਨੂੰ ਵੀ ਦੂਜਿਆਂ ਨੂੰ ਵੀ ਸਾਰਿਆਂ ਨੂੰ ਟ੍ਰੇਨ ਕਰ ਦਿਆ ਤੇ ਅਸੀਂ ਮੈਂ ਉਮੀਦ ਕਰਦਾ ਕਿ ਜਿਹੜੀ ਬੈਟਰ ਸੈਂਸੂਅਲ ਪ੍ਰਵੇਸ਼ ਤੇ ਉਹ ਪੰਜਾਬ ਦੀ ਬਾਹ ਫੜਨਗੇ ਔਰ ਇਹ ਸਾਰੇ ਜਿਹੜੇ ਕੰਮ ਆ ਮੈਂ ਕਿਹਾ ਉਹ ਸਾਡੇ ਕਰ ਸਰ ਹੁਣ ਰਿਪੋਰਟਸ ਕੀ ਹੈ ਜੀ ਜਿਹੜੀਆਂ ਤੇ ਸਾਹਮਣੇ ਆ ਰਹੀਆਂ ਲੱਗਦਾ ਕਿ ਲੋਕਾਂ ਨੂੰ ਹਲੇ ਵੀ ਅਵੇਅਰ ਨਹੀਂ ਜਿਵੇਂ ਕਿ ਕਿ ਪਾਕਿਸਤਾਨ ਦੀ ਰਾਤ ਤੋਂ ਬਾਅਦ ਰਾਤ ਦੀ ਫੇਟ ਕਿੰਨੇ ਦੇਖੋ ਜੀ ਮੈਂ ਤੁਹਾਨੂੰ ਮੈਂ ਪੈਨਿਕ ਮੈਨੂੰ ਚੰਗਾ ਤਾਂ ਨਹੀਂ ਲੱਗਦਾ ਜੀ ਪਰ ਸਾਡਾ ਗਵਾਂਢ ਜਿਸ ਤਰ੍ਹਾਂ ਦਾ ਹੈਗਾ ਆਪਾਂ ਨੂੰ ਹਮੇਸ਼ਾ ਕਹਿੰਦੇ ਹੁੰਦੇ ਆ ਨਾ ਜੀ ਤੁਸੀਂ ਹਮੇਸ਼ਾ ਜਿਹੜੀ ਸਾਵਧਾਨੀ ਆ ਅਸੀਂ ਆਪਣਾ ਭਾਈਚਾਰਾ ਅਸੀਂ ਇਕੱਠੇ ਰਹੀਏ ਆਪਸ ਦੇ ਵਿੱਚ ਔਰ ਹਮੇਸ਼ਾ ਜੋ ਸਾਡਾ ਜਿਹੋਜਾ ਗਵਰਡੀ ਆਪਾਂ ਨੂੰ ਸਾਵਧਾਨ ਰਹਿਣ ਕੋਈ ਹਰਜ ਨਹੀਂ ਆ ਜੀ ਆਪਾਂ ਕੋਈ ਮਾੜਾ ਕੰਮ ਨਹੀਂ ਕਰਦੇ ਆ ਬਟ ਜੇ ਕੋਈ ਮਾੜਾ ਹੋਵੇ ਤਾਂ ਚਿਕਨੇ ਰਹਿਣੇ ਕੁਛਕਨੇ ਰਹਿਣਾ ਚਾਹੀਦਾ ਸਾਨੂੰ ਥੈਂਕ ਯੂ ਜੀ